ਅੱਜ ਸੰਦੀਪ ਸਿੰਗਲਾ ਦੀ ਚੌਥੀ ਬਰਸੀ ਤੇ ਜਿੰਨਾ ਕੁ ਵੀ ਸਾਡੇ ਤੋਂ ਪਰਿਵਾਰ ਵੱਲੋਂ ਲੰਗਰ ਦਾ ਆਯੋਜਨ ਕੀਤਾ ਜਾਂਦਾ, ਓਨਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਉਹਦੀ ਯਾਦ ਨੂੰ ਅਸੀਂ ਤਾਜ਼ਾ ਰੱਖ ਸਕੀਏ। ਉਹਦੀ ਆਤਮਾ ਨੂੰ ਸ਼ਾਂਤੀ ਦੇ ਵਾਸਤੇ ਅਸੀਂ ਛੋਟਾ ਮੋਟਾ ਪਰਿਵਾਰ ਕੰਨੀ ਅਸੀਂ ਪ੍ਰੋਗਰਾਮ ਰੱਖਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਅਸੀਂ ਰੱਖਿਆ ਹੈਗਾ। ਗੱਲ ਇਹ ਹੈ ਵੀ ਬੱਚੇ ਤਾਂ ਮਾਂ ਪਿਓ ਦੀਆਂ ਬਰਸੀਆਂ ਮਨਾਉਂਦੇ ਆਏ ਨੇ, ਪਰ ਮੈਂ ਇੱਕ ਇਹੋ ਜਿਹਾ ਭਾਗਾ ਬਾਪ ਹੈ ਜਿਹੜਾ ਆਪਦੇ ਬੇਟੇ ਦੀ ਬਰਸੀ ਮਨਾਉਂਦਾ। ਤੇ ਮਾਲਕ ਨੂੰ ਜੋ ਮਨਜ਼ੂਰ ਹੈ, ਉਹਦੇ ਮੁਤਾਬਕ ਸਾਡੇ ਭੈਣਾਂ ਭਾਈਆਂ ਦੇ ਪ੍ਰਤਾਪ ਨਾਲ ਉਹਦੀ ਯਾਦ ਨੂੰ ਤਾਜ਼ਾ ਰੱਖਣ ਦੀ ਕੋਸ਼ਿਸ਼ ਕਰਦੇ ਹਾਂ।
ਉਹਨਾਂ ਦੇ ਚਾਹਣ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਉਹਦੇ ਚਾਹਣ ਵਾਲੇ ਨੇ, ਉਹਨਾਂ ਦੀ ਚਾਹਤ ਦੀ, ਉਹਨਾਂ ਦੇ ਪਿਆਰ ਸਦਕਾ ਹੀ ਜੋ ਮੈਂ ਇਸ ਉਮਰ ਦੇ ਵਿੱਚ ਜਿੰਨਾ ਵੀ ਕੋਸ਼ਿਸ਼ ਕਰਦਾ, ਮੈਂ ਦੁੱਖ ਸੁੱਖ ਦੇ ਵਿੱਚ ਉਹਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਹੀ ਮੈਂ ਉਪਰਾਲਾ ਕਰਦਾ ਵੀ ਲੋਕਾਂ ਨੇ ਜੋ ਉਹਨੂੰ ਪਿਆਰ, ਮਾਣ, ਸਤਿਕਾਰ ਜੋ ਸੰਦੀਪ ਨੂੰ ਦਿੱਤਾ, ਮੈਂ ਸੋਚਦਾ ਵੀ ਉਹਦਾ ਅਸੀਂ ਕਿਵੇਂ ਲੋਕਾਂ ਦਾ ਕਰਜ਼ਾ ਮੋੜ ਸਕਦੇ ਹਾਂ। ਜਿੰਨਾ ਕੁ ਸਾਤੋਂ ਮੋੜਿਆ ਜਾ ਸਕਦਾ ਹੈ, ਓਨਾ ਕੁ ਅਸੀਂ ਮੋੜਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਮੈਂ ਜੋ ਲੋਕਾਂ ਨੇ ਪਿਆਰ ਦਿੱਤਾ, ਉਹਦਾ ਕਰਜ਼ਾ ਮੈਂ ਮੋੜ ਨਹੀਂ ਸਕਦਾ।
ਬੂਟਾ ਜੀ, ਤੁਸੀਂ ਵੀ ਕਾਫੀ ਟਾਈਮ ਸੰਦੀਪ ਜੀ ਦੇ ਨਾਲ ਰਹੇ ਹੋ, ਅੱਜ ਦੂਰ ਚਲੇ ਗਏ ਨੇ, ਚਲੋ ਅੱਜ ਕਿਵੇਂ ਲੱਗ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਬਈ ਉਹਨਾਂ ਦੀ ਕਮੀ ਬਹੁਤ ਮਹਿਸੂਸ ਹੁੰਦੀ ਹੈ। ਉਹ ਇੱਕ ਸਮਾਜ ਸੇਵੀ ਤੌਰ ਤੇ ਕੰਮ ਕਰਦੇ ਸੀ, ਕਿਸਾਨੀ ਅੰਦੋਲਨ ਲਾ ਲਓ, ਇੱਥੇ ਵੀ ਅਸੀਂ ਬਹੁਤ ਦੇਖਦੇ ਸੀ ਉਹਨਾਂ ਨੂੰ ਕਿ ਵੀ ਕਰੋਨਾ ਵੇਲੇ ਦੇਖ ਲਓ ਜੀ, ਕਿੰਨਾ ਉਹਨਾਂ ਨੇ ਮਤਲਬ ਕਿ ਬਹੁਤ ਸੇਵਾ ਕੀਤੀ ਆ। ਪਰ ਉਹਨਾਂ ਦਾ ਬੇਉਮਰੇ ਜਾਣਾ ਬਹੁਤ ਹੀ ਮੰਦਭਾਗਾ। ਤੇ ਜੇ ਅੱਜ ਹੁੰਦੇ ਤਾਂ ਸਾਨੂੰ ਬਹੁਤ ਖੁਸ਼ੀ ਹੋਣੀ। ਅੱਜ ਅਸੀਂ ਬਹੁਤ ਦੁੱਖ ਦੇ ਨਾਲ ਉਹਨਾਂ ਦੀ ਚੌਥੀ ਬਰਸੀ ਦੇ ਵਿੱਚ ਆਏ ਹਾਂ। ਸਾਨੂੰ ਉਹਨਾਂ ਦਾ ਹੀ ਬਹੁਤ ਵੱਡੀ ਕਮੀ ਮਹਿਸੂਸ ਹੋ ਰਹੀ ਹੈ।